ਕੋਈ ਦੇਖਣ ਆਉਂਦਾ ਨਹੀਂ। ਸਵੇਰ ਦਾ ਮੇਟ ਨੂੰ ਫੋਨ ਲਾਉਂਦੇ, ਮੇਟ ਫੋਨ ਹੀ ਨਹੀਂ ਚੱਕਦਾ। ਆਹ ਦੇਖੋ ਜੀ ਕੀ ਹਾਲ ਬਣਿਆ ਆ। ਆਹ ਉੱਥੋਂ ਨਹਿਰ ਟੁੱਟ ਗਈ, ਸਾਨੂੰ ਸਾਰਾ ਕੁਝ ਦਿਖਾਲਦੇ ਆ। ਦੇਖੋ ਜੀ ਕੱਖ ਕੂੜਾ ਕਿੰਨਾ ਆ। ਇਹਨਾਂ ਦਾ ਦੂਜੀ ਵਾਰੀ ਹਿੱਲਾ ਹੋ ਗਿਆ। ਆਹ ਦੇਖੋ ਜੀ, ਮਾੜੀ ਜਿਹੀ ਰਹਿੰਦੀ ਆ ਜਾਂ ਨਹਿਰ ਟੁੱਟ ਗਈ, ਸਾਰੇ ਪਿੰਡ 'ਚ ਪਾਣੀ ਜਾ ਵੜਨਾ। ਇੱਥੇ ਸਵੇਰ ਦਾ ਕੋਈ ਨਹੀਂ ਵੜਿਆ, ਕਈਆਂ ਨੂੰ ਫੋਨ ਕਰ ਹਟੇ ਆ ਜੀ।
ਸਤਿ ਸ਼੍ਰੀ ਅਕਾਲ, TUNN Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਪੀ ਐਸ ਸੋਢੀ। ਨਹਿਰੀ ਵਿਭਾਗ ਵੱਲੋਂ ਸੰਗਤਪੁਰ ਤੋਂ ਢੱਡੇ ਵਾਲੀ ਨਹਿਰ ਵਿੱਚ ਛੱਡੇ ਪਾਣੀ ਦੇ ਓਵਰਫਲੋ ਹੋਣ ਨਾਲ ਪਿੰਡ ਲੱਖਪੁਰ ਦੇ ਕਿਸਾਨਾਂ ਦਾ ਭਾਰੀ ਨੁਕਸਾਨ ਹੋਇਆ ਹੈ। ਮੌਕੇ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਅੱਜ ਸਵੇਰੇ ਨਹਿਰੀ ਵਿਭਾਗ ਵੱਲੋਂ ਉਕਤ ਨਹਿਰ 'ਚ ਪਾਣੀ ਛੱਡਿਆ ਗਿਆ ਸੀ। ਨਹਿਰ ਦੀ ਸਫਾਈ ਨਾ ਹੋਣ ਤੇ ਪੁਲੀਆਂ ਨੀਵੀਆਂ ਹੋਣ ਕਰਕੇ ਨਹਿਰ ਦਾ ਪਾਣੀ ਓਵਰਫਲੋ ਹੋ ਕੇ ਨੇੜਲੇ ਖੇਤਾਂ 'ਚ ਜਾ ਵੜਿਆ ਅਤੇ ਕਿਸਾਨਾਂ ਦਾ ਕਾਫੀ ਨੁਕਸਾਨ ਹੋਇਆ ਹੈ। ਪ੍ਰਭਾਵਿਤ ਕਿਸਾਨਾਂ ਜਸਕਰਨ ਸਿੰਘ, ਜਤਿੰਦਰ ਸਿੰਘ ਸਾਬਕਾ ਪੰਚ, ਸੁਰਜੀਤ ਸਿੰਘ ਅਤੇ ਪਿਆਰਾ ਸਿੰਘ ਨੇ ਦੱਸਿਆ ਕਿ ਕਰੀਬ ਬੀਜੀ ਕਣਕ ਇਸ ਪਾਣੀ ਦੀ ਮਾਰ ਨਾਲ ਖਰਾਬ ਹੋਈ ਹੈ, ਜਿਸ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ। ਉਹਨਾਂ ਹੈਰਾਨੀ ਨਾਲ ਦੱਸਿਆ ਕਿ ਉਕਤ ਹਾਲਾਤ ਦੌਰਾਨ ਕੋਈ ਵੀ ਅਧਿਕਾਰੀ ਮੌਕੇ ਤੇ ਨਹੀਂ ਪੁੱਜਿਆ ਅਤੇ ਉਹਨਾਂ ਨੇ ਖੁਦ ਇਕੱਠੇ ਹੋ ਕੇ ਸਮਾਂ ਰਹਿੰਦਿਆਂ ਪੁਲੀ ਦੀ ਸਫਾਈ ਕੀਤੀ, ਜਿਸ ਦੇ ਚਲਦਿਆਂ ਰੁਕਿਆ ਹੋਇਆ ਪਾਣੀ ਦਾ ਵਹਾਅ ਚਾਲੂ ਹੋਇਆ। ਉਹਨਾਂ ਇਹ ਵੀ ਕਿਹਾ ਕਿ ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਨਹਿਰ ਵਿੱਚ ਪਾਣੀ ਛੱਡਣ ਤੋਂ ਪਹਿਲਾਂ ਜਾਇਜ਼ਾ ਲੈ ਕੇ ਨਹਿਰ ਦੀ ਚੰਗੀ ਤਰ੍ਹਾਂ ਸਫਾਈ ਕਰਵਾਈ ਜਾਵੇ ਅਤੇ ਪੁਰਾਣੇ ਸਮੇਂ ਦੀਆਂ ਬਣੀਆਂ ਪੁਲੀਆਂ ਦਾ ਉੱਚੀਆਂ ਕਰਕੇ ਨਵੀਂਕਰਨ ਕੀਤਾ ਜਾਵੇ। ਉਹਨਾਂ ਆਮ ਲੋਕਾਂ ਨੂੰ ਵੀ ਪੁਰਜ਼ੋਰ ਅਪੀਲ ਕੀਤੀ ਕਿ ਨਹਿਰਾਂ ਵਿੱਚ ਗੰਦਗੀ ਨਾ ਸੁੱਟੀ ਜਾਵੇ ਤਾਂ ਜੋ ਪਾਣੀ ਦੇ ਵਹਾਅ ਵਿੱਚ ਕੋਈ ਰੁਕਾਵਟ ਨਾ ਆਵੇ। ਇਸ ਮੌਕੇ ਇੰਦਰਜੀਤ ਸਿੰਘ ਪੰਚ ਲੱਖਪੁਰ, ਪਰਮਿੰਦਰ ਸਿੰਘ, ਦਵਿੰਦਰ ਸਿੰਘ, ਸੁੱਖਾ ਚੱਕ ਪ੍ਰੇਮਾ, ਮੋਹਨ ਸਿੰਘ, ਕੁਲਵੀਰ ਸਿੰਘ, ਪਿਆਰਾ ਸਿੰਘ, ਹਰਜਿੰਦਰ ਸਿੰਘ ਆਦਿ ਹਾਜ਼ਰ ਸਨ। ਪੇਸ਼ ਹੈ ਇੱਕ ਰਿਪੋਰਟ।
ਪਿੰਡ ਲੱਖਪੁਰ ਤੋਂ ਜਤਿੰਦਰ ਸਿੰਘ, ਸਾਬਕਾ ਪੰਚਾਇਤ ਮੈਂਬਰ। ਸਾਡੇ ਪਿੰਡ ਦੇ ਵਿੱਚ ਦੀ ਨਹਿਰ ਲੰਘਦੀ ਆ। ਕਈ ਵਾਰ ਪਹਿਲਾਂ ਵੀ ਬਹੁਤ ਜ਼ਿਆਦਾ ਪਿੰਡ ਦਾ ਨੁਕਸਾਨ ਹੋਇਆ। ਲਾਗੇ ਜਿੰਨੀ ਵੀ ਜ਼ਮੀਨ ਲੱਗਦੀ ਆ, ਨਹਿਰ ਦਾ ਪਾਣੀ ਛੱਡ ਦਿੰਦੀ ਆ। ਮੌਕੇ ਦੀ ਸਰਕਾਰ ਦਾ ਇਸ ਵੱਲ ਕੋਈ ਧਿਆਨ ਨਹੀਂ। ਪਾਣੀ ਪੁਲੀਆਂ ਬਲੌਕ ਹੋ ਕੇ ਜ਼ਿਮੀਂਦਾਰਾਂ ਦੇ ਖੇਤਾਂ ਵੱਲ, ਪਹਿਲਾਂ ਹੀ ਫਸਲ ਬੀਜਣ ਨੂੰ ਬਹੁਤ ਜ਼ਿਮੀਂਦਾਰ ਲੇਟ ਹੋ ਚੁੱਕਾ ਆ। ਪਹਿਲਾਂ ਝੋਨੇ ਦੀ ਖੱਜਲ ਖਰਾਬੀ ਮੰਡੀਆਂ ਦੇ ਵਿੱਚ, ਕੋਈ ਫਸਲ ਨਹੀਂ ਚੱਕ ਹੋਈ ਟਾਈਮ ਨਾਲ। ਉਹ ਤੋਂ ਬਾਅਦ ਪਰਾਲੀ ਨਹੀਂ ਕਿਸੇ ਨੇ ਚੱਕੀ। ਪਹਿਲਾਂ ਕਣਕ ਬੀਜੀ, ਪੰਜ ਛੇ ਖੇਤ ਪਹਿਲਾਂ ਕਣਕ ਦੇ ਇਸੇ ਤਰ੍ਹਾਂ ਖਰਾਬ ਹੋ ਗਏ। ਦੂਜੀ ਵਾਰੀ ਇਸ ਮੁੰਡੇ ਦੇ ਠੇਕੇ ਤੇ ਅਠਾਈ ਤੀਹ ਹਜ਼ਾਰ ਨੂੰ ਠੇਕੇ ਤੇ ਜ਼ਮੀਨ ਆ। ਦੂਜੀ ਵਾਰੀ ਫੇਰ ਪੰਜ ਤੋਂ ਦਸ ਖੇਤ ਇਹਦੇ ਭਰ ਗਏ ਆ ਪਾਣੀ ਦੇ ਨਾਲ। ਜੇ ਪ੍ਰਸ਼ਾਸਨ ਨੂੰ ਦੱਸਦੇ ਆ, ਕੋਈ ਸੁਣਵਾਈ ਨਹੀਂ ਕਰਦਾ, ਕੋਈ ਮੌਕੇ ਤੇ ਅਫਸਰ ਨਹੀਂ ਪਹੁੰਚਦਾ। ਸਵੇਰ ਦੇ ਜ਼ਿਮੀਂਦਾਰ ਛੇ ਵਜੇ ਦੇ ਆਪ ਲੱਗੇ ਹੋਏ ਆ।
ਦਸ ਵੱਜ ਗਏ, ਸਾਢੇ ਦਸ ਹੋ ਗਏ।
ਚਾਰ ਘੰਟਿਆਂ ਦੇ ਵਿੱਚ ਜ਼ਿਮੀਂਦਾਰਾਂ ਨੇ ਆਪ ਰਲ ਮਿਲ ਕੇ ਨਹਿਰ ਦੇ ਬਲੋਕੇਜ ਜਿਹੜੀ ਹੋਈ ਸੀ ਪਾਣੀ ਦੀ, ਉਹ ਖੋਲ੍ਹੀ ਆ। ਕੋਈ ਮੌਕੇ ਦਾ ਅਫਸਰ ਸਾਰ ਨਹੀਂ ਲੈ ਰਿਹਾ। ਕਿਸਾਨ ਜੇ ਕਿਸਾਨ ਇੱਕ ਪਰਾਲੀ ਨੂੰ ਅੱਗ ਲਾਉਂਦਾ ਆ ਤਾਂ ਸਾਰੀਆਂ ਸਰਕਾਰਾਂ ਮੌਕੇ ਦੀਆਂ ਪ- ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚ ਜਾਂਦਾ ਅੱਗ ਲਾਉਣ ਨੂੰ। ਹੁਣ ਕੋਈ ਸੈਟਾਲਾਈਟ ਕੰਮ ਨਹੀਂ ਕਰ ਰਿਹਾ, ਕੋਈ ਕਿਸੇ ਕਿਸਾਨ ਦੀ ਸਾਰ ਨਹੀਂ ਲੈ ਰਿਹਾ, ਬਾਂਹ ਨਹੀਂ ਫੜ ਰਿਹਾ। ਮੌਕੇ ਦੀ ਸਰਕਾਰ ਇੰਨੀ ਨਿਕੰਮੀ ਔਰ ਭੈੜੀ ਹੋ ਚੁੱਕੀ ਆ, ਹਰ ਇੱਕ ਬੰਦਾ, ਹਰ ਇੱਕ ਵਰਗ ਇਸ ਤੋਂ ਦੁਖੀ ਆ। ਅਸੀਂ ਬੇਨਤੀ ਕਰਦੇ ਹਾਂ ਇਸ ਜ਼ਿਮੀਂਦਾਰ ਦੇ ਨਾਲ ਜਿੰਨਾ ਵੀ ਇਹਦਾ ਨੁਕਸਾਨ ਹੋਇਆ, ਇਹਦਾ ਮੁਆਵਜ਼ੇ ਦੀ ਭਰਪਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਲੱਖਪੁਰ, ਮੇਰਾ ਨਾਮ ਜਸਕਰਨ ਸਿੰਘ ਸਨ of Gurpal Singh. ਨਹਿਰੀ ਵਿਭਾਗ ਨੇ ਦੋ ਵਾਰੀ ਮੇਰੀ ਕਣਕ ਬੀਜੀ ਤੇ ਪਾਣੀ ਛੱਡਦਾ ਖੱਤੇ, ਨਹਿਰ ਉਛਲ ਕੇ ਭਰ ਗਿਆ। ਸਾਫ਼ ਨਹਿਰ ਕਰਦੇ ਨਹੀਂ ਗੇ। ਆ ਦੋ ਵਾਰੀ ਮੇਰੇ ਦਸ ਖੇਤ ਭਰਤੇ ਆ। ਠੇਕੇ 'ਤੇ ਮੈਂ ਜ਼ਮੀਨ ਲਈ ਉਹ ਆਲੇ ਤੇ ਆ ਦੋ ਵਾਰੀ ਮੇਰਾ ਨੁਕਸਾਨ ਕਰਤਾ, ਗੋਡੇ ਗੋਡੇ ਪਾਣੀ ਆ।